ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਇਹ ਜਿਹੜੀ ਅਸੀਂ ਇੱਕ ਵੀਡੀਓ ਬਣਾ ਰਹੇ ਹਾਂ, ਇਹ ਅਸੀਂ ਇੱਕ ਵੀਡੀਓ ਅੱਜ ਪਟਿਆਲਾ ਤੋਂ ਜਿਵੇਂ ਅਸੀਂ ਅੰਬਾਲਾ ਜਾ ਰਹੇ ਸੀਗੇ, ਤਾਂ ਰਸਤੇ ਦੇ ਵਿੱਚ ਜਿਵੇਂ ਘਨੌਰ ਵੱਲੋਂ ਜਾਂਦੇ ਹਾਂ, ਇਹ ਵੀਡੀਓ ਬਣਾਉਣ ਦਾ ਸਾਡਾ ਕਾਰਨ ਇਹ ਹੈ, ਤਾਂ ਤੁਸੀਂ ਦੇਖ ਸਕਦੇ ਹੋ ਰੋਡ ਦੇ ਉੱਪਰ ਕਿੰਨੀ ਹਰਿਆਲੀ ਲੱਗੀ ਹੋਈ ਹੈ। ਇਹ ਜਿਹੜੀ ਹਰਿਆਲੀ ਲੱਗੀ ਹੋਈ ਹੈ, ਇਹ ਹਰਿਆਲੀ ਆਪਾਂ ਦੇ ਬਹੁਤ ਫਾਇਦੇ ਲਈ ਹੈ, ਜਿਹਦੇ ਕਰਕੇ ਆਪਾਂ ਨੂੰ ਆਕਸੀਜਨ ਮਿਲਦੀ ਹੈ ਤੇ ਆਪਾਂ ਨੂੰ ਠੰਡੀ ਜਿਹੜੀ ਹਵਾ ਮਿਲਦੀ ਹੈ। ਜਿਸ ਤਰ੍ਹਾਂ ਹੁਣ ਗਰਮੀ ਦਾ ਮੌਸਮ ਹੈ, ਆਪਾਂ ਕਈ ਜਗ੍ਹਾ 'ਤੇ ਦੇਖਿਆ ਬਹੁਤ ਗਰਮੀ ਪੈ ਰਹੀ ਹੈ, ਪਰ ਉਸ ਜਗ੍ਹਾ 'ਤੇ ਗਰਮੀ ਦਾ ਕਾਰਨ ਵੀ ਹੋ ਸਕਦਾ, ਜਿਵੇਂ ਕਿ ਹਰਿਆਲੀ ਜੇ ਹੋਏਗੀ ਤਾਂ ਆਪਾਂ ਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਹੋਏਗਾ। ਤਾਂ ਤੁਸੀਂ ਦੇਖ ਸਕਦੇ ਹੋ, ਆਹ ਨਾਲ ਜਿਹੜੀ ਹੈ ਨਹਿਰ ਵੀ ਚੱਲ ਰਹੀ ਹੈ। ਇਹ ਜਿਹੜੀ ਪਟਿਆਲਾ ਤੋਂ ਘਨੌਰ, ਘਨੌਰ ਤੋਂ ਸੌਰੀ ਅੰਬਾਲਾ ਜਾ ਰਹੇ ਹਾਂ, ਉਸ ਰਸਤੇ ਦਾ ਤੁਹਾਨੂੰ ਇਹ ਜਿਹੜੀ ਵੀਡੀਓ ਦਿਖਾਈ ਜਾ ਰਹੀ ਹੈ। ਤਾਂ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਮੈਂ ਸਾਰੇ ਆਪਣੇ ਜਿਹੜੇ ਮੇਰੇ ਯਾਰ ਦੋਸਤ ਜਾਂ ਮੇਰੇ ਪੰਜਾਬ 'ਚ ਜਾਂ ਭਾਰਤ ਵਿੱਚ ਰਹਿਣ ਵਾਲੇ ਦੇਸ਼ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਆਪਣੇ ਨੇੜੇ ਤੇੜੇ ਜਿਵੇਂ ਕਿ ਕੋਈ ਪਾਰਕ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਗ੍ਹਾ ਦਿਖਦੀ ਹੈ, ਤਾਂ ਉੱਥੇ ਵੱਧ ਤੋਂ ਵੱਧ ਜਿਹੜੇ ਕੀ ਹੈ ਬੂਟੇ ਲਗਾਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਨੂੰ ਇਹਨਾਂ ਦਾ ਫਾਇਦਾ ਮਿਲ ਸਕੇ। ਤਾਂ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਸਾਡਾ ਕਾਰਨ ਇਹੀ ਸੀਗਾ। ਤਾਂ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਇੱਕ ਵਾਰੀ ਫਿਰ ਤੋਂ ਕਰਾਂਗਾ ਕਿ ਵੱਧ ਤੋਂ ਵੱਧ ਜਿਹੜੇ ਕੀ ਆ ਆਪਣੇ ਨੇੜੇ ਤੇੜੇ ਇਲਾਕੇ ਦੇ ਵਿੱਚ ਬੂਟੇ ਲਗਾਓ, ਜਿਹਦਾ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਕਿੰਨੀ ਮੈਂ ਦੂਰ ਤੱਕ ਤੁਹਾਨੂੰ ਦਿਖਾ ਰਿਹਾ, ਹਰਿਆਲੀ ਹਰਿਆਲੀ ਦਿਖ ਰਹੀ ਹੈ, ਜਿਹਦਾ ਇਹ ਫਾਇਦਾ ਆਪਾਂ ਸਾਰਿਆਂ ਨੂੰ, ਆਪਣੇ ਸਰੀਰ ਨੂੰ ਜਿਹੜਾ ਕਿ ਫਾਇਦਾ ਮਿਲਦਾ ਹੈ। ਇਹਦੇ ਨਾਲ ਆਪਾਂ ਨੂੰ ਆਕਸੀਜਨ ਬਹੁਤ ਅੱਛੀ ਮਿਲਦੀ ਹੈ। ਜੇਕਰ ਆਪਾਂ ਸਵੇਰੇ ਸਵੇਰੇ ਉੱਠ ਕੇ ਠੰਡੇ ਠੰਡੇ ਟਾਈਮ ਆਪਾਂ ਪਾਰਕ ਦੇ ਵਿੱਚ ਜਿਵੇਂ ਨੰਗੇ ਪੈਰ ਘਾਹ ਦੇ ਉੱਪਰ ਸੈਰ ਕਰਦੇ ਹਾਂ, ਤਾਂ ਆਪਣੇ ਸਰੀਰ ਦੇ ਵਿੱਚ ਸਾਰਾ ਦਿਨ ਤੰਦਰੁਸਤੀ ਰਹਿੰਦੀ ਹੈ। ਤਾਂ ਇਸ ਕਰਕੇ ਮੈਂ ਤੁਹਾਨੂੰ ਵੀਡੀਓ ਬਣਾਉਣ ਦਾ ਸਾਡਾ ਕਾਰਨ ਹੀ ਇਹੀ ਹੈ ਕਿ ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਜਾਂ ਸਾਰਿਆਂ ਨੂੰ ਅਪੀਲ ਇਹੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਕੀ ਹੈ ਬੂਟੇ ਲਗਾਏ ਜਾਣ, ਜਿਹਦਾ ਕਿ ਆਪਾਂ ਨੂੰ ਫਾਇਦਾ ਹੋ ਸਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।